ਭਾਵੇਂ ਜਿੱਦਾਂ ਮਰਜ਼ੀ ਆ, ਮੇਰਾ ਪੋਤਾ ਨਾ ਮੇਰੇ ਕੋਲ ਹੋਣਾ ਚਾਹੀਦਾ ਸੀ। ਮੈਂ ਗਈ ਵੀ ਹੈਗੀ ਲੈਣ, ਕਿਤੇ ਨਖੱਤੀਆਂ ਨੇ ਮੇਰੀ ਵਾਹ ਪੇਸ ਨਹੀਂ ਜਾਣ ਦਿੱਤੀ। ਕਿੱਦਾਂ ਬੋਲਦੀਆਂ ਸੀ, ਨਾ ਜੀ ਅਸੀਂ ਤੇ ਨਹੀਂ ਘੱਲਣਾ। ਉਹ ਆ ਜਿਹੜੀ ਮੀਣੀ ਜੀ, ਉਹ ਵੀ ਪਹਿਲੋਂ ਆਂਦੀ ਕੋਈ ਗੱਲ ਨਹੀਂ, ਮੈਂ ਨਾ ਤੋਰੂੰਗੀ ਤੁਹਾਡੇ ਨਾਲ। ਮੁੜ ਕੇ ਕਿਤੇ ਹਾਮੀ ਨਹੀਂ ਭਰੀ। ਹਾਏ ਹਾਏ, ਲੈ ਸ਼ੈਤਾਨ ਨੂੰ ਯਾਦ ਕੀਤਾ ਤੇ ਸ਼ੈਤਾਨ ਹਾਜ਼ਰ। ਦੱਸ ਹੁਣ ਇਹਨੇ ਕੀ ਕਹਿਣਾ ਵਾ? ਇਹ ਮੈਨੂੰ ਕਾਹਦੇ ਲਈ ਫੋਨ ਲਾਉਣ ਡਈ ਆ? ਉੱਥੇ ਤੇ ਕਿਤੇ ਇਹਨੇ ਮੇਰੀ ਹਾਮੀ ਨਹੀਂ ਭਰੀ।
ਹੈਲੋ।
ਹੈਲੋ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਚਾਲ ਆ?
ਪੁੱਤ, ਹਾਲ ਸਾਡੇ ਕਾਹਦੇ ਆ, ਤੁਹਾਨੂੰ ਵੀ ਪਤਾ ਵਾ ਕਿ ਦਾਦੀਆਂ ਦੀ ਪੋਤਿਆਂ 'ਚ ਜਾਨ ਵੱਸਦੀ ਆ, ਤੇ ਜਿਹਦਾ ਪੋਤਾ ਹੀ ਦੂਰ ਹੋਵੇ ਉਹਨਾਂ ਦੇ ਹਾਲ ਕਾਹਦੇ ਹੋਣੇ ਆ?
ਗੱਲ ਤੇ ਤੁਹਾਡੀ ਠੀਕ ਆ ਮਾਸੀ ਜੀ, ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਪਰ ਕਰ ਕੀ ਸਕਦੇ ਆ? ਮੈਂ ਤੇ ਪੂਰੀ ਕੋਸ਼ਿਸ਼ ਕੀਤੀ ਸੀਗੀ ਵੀ ਤੁਹਾਨੂੰ ਤੁਹਾਡਾ ਪੋਤਾ ਮਿਲ ਜੇ, ਪਰ ਮੈਂ ਕੀ ਕਰ ਸਕਦੇ ਆ, ਮੰਮੀ ਨੇ ਉਹਨੂੰ ਤੁਹਾਡੇ ਨਾਲ ਜਾਣ ਹੀ ਨਹੀਂ ਦਿੱਤਾ।
ਪੁੱਤ, ਜੇ ਤੂੰ ਕੋਸ਼ਿਸ਼ ਕੀਤੀ ਹੁੰਦੀ ਨਾ ਤੇ ਅੱਜ ਮੇਰਾ ਪੋਤਾ ਮੇਰੇ ਕੋਲ ਹੋਣਾ ਸੀ। ਕੋਸ਼ਿਸ਼ ਤੁਸੀਂ ਕੀਤੀ ਨਹੀਂ ਆ।
ਨਹੀਂ ਨਹੀਂ ਮਾਸੀ ਜੀ, ਐਦਾਂ ਕਿਉਂ ਆਂਦੇ ਹੋ? ਮੈਂ ਤੇ ਬਥੇਰਾ ਜ਼ੋਰ ਲਾਇਆ ਸੀ ਮੰਮੀ ਹੁਣਾਂ ਨੂੰ, ਪਰ ਮੇਰੀ ਨਾ ਵਾਹ ਪੇਸ ਨਹੀਂ ਗਈ। ਤੁਹਾਨੂੰ ਪਤਾ ਉਹ ਤੇ ਤੁਹਾਡੇ ਸਾਹਮਣੇ ਮੈਨੂੰ ਉੱਡ ਉੱਡ ਕੇ ਪਈ ਜਾਂਦੇ ਸੀਗੇ, ਫਿਰ ਮੈਂ ਬਹੁਤਾ ਕਹਿ ਨਹੀਂ ਸਕੀ। ਪਰ ਹੁਣ ਨਾ ਇੱਕ ਸਕੀਮ ਹੈਗੀ ਮੇਰੇ ਕੋਲ, ਜਿਹੜਾ ਤੁਹਾਨੂੰ ਪੋਤਾ ਤੁਹਾਡਾ ਮਿਲ ਸਕੇ।
ਪੁੱਤ, ਉਹ ਕਿਹੜੀ ਆ?
ਮੈਂ ਆਂਦੀ ਸੀਗੀ ਵੀ ਜੇ ਤੁਸੀਂ ਨਾ ਦਿਲਪ੍ਰੀਤ ਨੂੰ ਨਾ ਰਾਤ ਆਣ ਕੇ ਲੈ ਜਾਂਦੇ ਹਨੇਰੇ ਦੇ ਵਿੱਚ, ਸਾਰੇ ਸੁੱਤੇ ਹੁੰਦੇ ਆ, ਤੇ ਮੈਂ ਸੁੱਤੇ ਪਿਆ ਨਾ ਚੋਰੀ ਤੁਹਾਨੂੰ ਚੁਕਾ ਦੂੰਗੀ ਉਹਨੂੰ।
ਪੁੱਤ, ਗੱਲ ਤੇ ਤੇਰੀ ਠੀਕ ਵਾ, ਉਦਾਂ ਤੇ ਫਿਰ ਇਹਨਾਂ ਵੀ ਨਹੀਂ ਸੂਤਰ ਆਉਣਾ, ਤੇ ਜੇ ਤੂੰ ਕਿਤੇ ਮੇਰਾ ਇੰਨਾ ਕੁ ਸਾਥ ਦੇ ਦੇ ਨਾ ਤੇ ਮੈਂ ਤੇਰਾ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲੂੰਗੀ। ਤੇ ਕੋਈ ਗੱਲ ਨਹੀਂ, ਜਦੋਂ ਤੂੰ ਕਹੇ ਮੈਂ ਆ ਸਕਦੀ ਲੈਣ।
ਲੈ ਮਾਸੀ ਜੀ, ਇਹ ਕਿਹੜੀ ਤੁਸੀਂ ਤੇ ਉਹ ਗੱਲ ਕੀਤੀ, ਮੈਂ ਤੁਹਾਡੇ ਨਾਲ ਆ। ਤੁਸੀਂ ਇਦਾਂ ਕਰਿਓ ਵੀ ਰਾਤ ਨਾ 11-12 ਵਜੇ ਤੋਂ ਬਾਅਦ ਹੀ ਆਇਓ। ਤੁਸੀਂ ਮੈਨੂੰ ਨਾ ਮਾੜਾ ਜਿਹਾ ਫੋਨ ਮੈਂ ਸਾਇਲੈਂਟ ਤੇ ਲਾਉਂਗੀ, ਮਾੜਾ ਜਿਹਾ ਮੈਸੇਜ ਕਰ ਦਿਓ ਤੇ ਮੈਂ ਮੈਸੇਜ ਵੇਖਦਿਆਂ ਸਾਰ ਹੀ ਨਾ ਹੌਲੀ ਜਿਹੀ ਨਾ ਗੇਟ ਖੋਲ ਦੂੰਗੀ ਤੇ ਤੁਸੀਂ ਅੰਦਰ ਆ ਜਿਓ ਤੇ ਫਿਰ ਮੈਂ ਤੁਹਾਨੂੰ ਨਾ ਤੁਹਾਡਾ ਪੋਤਾ ਚੁਕਾ ਦੂੰਗੀ। ਪਰ ਮਾਸੀ ਜੀ, ਤੁਸੀਂ ਉਹਨੂੰ ਇਕੱਲੇ ਖੜੋਗੇ ਕਿੱਦਾਂ?
ਪੁੱਤ, ਟੈਨਸ਼ਨ ਕਿਉਂ ਲੈਨੀ ਆ, ਮੈਂ ਕਿਸੇ ਨੂੰ ਨਾਲ ਲੈ ਕੇ ਆਉਂਗੀ।
ਚਲੋ ਠੀਕ ਆ, ਪਰ ਲਿਆਇਓ ਜਿਹਨੂੰ ਵੀ ਨਾਲ ਲਿਆਉਣਾ ਵਾ ਨਾ, ਕੋਈ ਆਪਣਾ ਜੀ ਹੋਵੇ, ਜਿਹੜਾ ਕੁਛ ਵੀ ਹੋ ਜੇ ਨਾ ਤੇ ਕਿਸੇ ਨੂੰ ਦੱਸੇ ਨਾ ਕਿ ਅਸੀਂ ਆਹ ਕੰਮ ਕੀਤਾ ਵਾ, ਚੰਗਾ?
ਪੁੱਤ, ਟੈਨਸ਼ਨ ਨਾ ਲੈ, ਮੈਂ ਕਿਸੇ ਆਪਣੇ ਨੂੰ ਨਾਲ ਲੈ ਕੇ ਆਉਂਗੀ। ਮੈਂ ਇਹੋ ਜਿਹਾ ਬੰਦਾ ਲਿਆਉਂਗੀ ਕਿ ਜਿਹੜਾ ਕਿਸੇ ਨਾਲ ਗੱਲ ਹੀ ਨਾ ਕਰੂਗਾ।
ਚਲੋ ਠੀਕ ਆ ਮਾਸੀ ਜੀ, ਫਿਰ ਤੁਸੀਂ ਨਾ ਆਇਓ 11 ਕੁ ਵਜੇ ਤੋਂ ਬਾਅਦ ਹੀ ਤੇ ਮੈਨੂੰ ਮਾੜਾ ਜਿਹਾ ਨਾ ਮੈਸੇਜ ਜ਼ਰੂਰ ਕਰ ਦਿਓ, ਉੱਦਾਂ ਮੈਂ ਤੁਹਾਡੀ ਬਿੜਕ ਰੱਖੂੰਗੀ। ਚਲੋ ਠੀਕ ਆ, ਮੈਂ ਫੋਨ ਕੱਟਦੀ ਆ ਹੁਣ।
ਚੱਲ ਠੀਕ ਆ ਪੁੱਤ।
ਲੈ ਹਾਂ ਪੁੱਤਰਾ, ਤੂੰ ਹੁਣ ਨਾਨਕੇ ਨਹੀਂ, ਦਾਦਕੇ ਹੀ ਰਹੇਂਗਾ। ਇੱਥੇ ਰਹਿਣ ਤੈਨੂੰ ਮੈਂ ਵੀ ਨਹੀਂ ਦਿੰਦੀ। ਤੂੰ ਤੇ ਮੇਰਾ ਲਹੂ ਹੀ ਬੜਾ ਪੀਤਾ ਵਾ, ਹੁੰਦਾ ਹੀ ਬੜਾ ਕੱਬਾ ਜਿਹਾ ਵਾ। ਮੇਰੀ ਕੁੜੀ ਨੂੰ ਵੀ ਉੱਤੋਂ ਭੂਏ ਚੜਾਈ ਚਲੇ ਜਾਂਦਾ ਵਾ, ਉਦਾਂ ਹੀ ਉਹ ਗਾੜੀ ਬੋਲਣ ਗਿੱਝਦੀ ਜਾਂਦੀ। ਰਾਤ ਤੇ ਨਾ ਇਹੋ ਜਿਹਾ ਕੰਮ ਕਰਨਾ ਬੜਾ ਔਖਾ, ਜੇ ਕੋਈ ਉੱਠ ਗਿਆ ਨਾ ਤੇ ਮੇਰੀ ਗੁੱਤੇ ਆ ਜਾਣਾ। ਹਾਏ ਰੱਬਾ। ਮਾਸੀ ਜੀ, ਕਿਸੇ ਨੇ ਵੇਖਿਆ ਤਾਂ ਨਹੀਂ?
ਨਹੀਂ, ਕਿਸੇ ਨੇ ਨਹੀਂ ਵੇਖਿਆ। ਤੂੰ ਇਹ ਦੱਸ ਵੀ ਸੌਂ ਗਏ ਆ ਨਾ ਸਾਰੇ?
ਹਾਂ, ਉਹ ਸੁੱਤੇ ਆ, ਤੁਸੀਂ ਟੈਨਸ਼ਨ ਨਾ ਲਓ। ਹੁਣ ਤੁਸੀਂ ਏਦਾਂ ਕਰੋ ਵੀ ਇੱਥੇ ਖਲੋ ਜਾਓ ਤੇ ਮੈਂ ਮੁੰਡਾ ਚੁੱਕ ਕੇ ਲਿਆਉਣੀ ਆ।
ਧੀਏ, ਮੈਂ ਤੇਰਾ ਇਹ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਨਹੀਂ ਤੇ ਇਹਨਾਂ ਕਿਤੇ ਮੈਨੂੰ ਮੁੰਡਾ ਨਹੀਂ ਦੇਣਾ। ਜਾ ਮੇਰਾ ਪੁੱਤ, ਛੇਤੀ ਲਿਆ ਕੇ ਆ, ਮੇਰਾ ਬੜਾ ਦਿਲ ਤੜਫਣ ਡਿਆ ਈ ਓ।
ਪਰ ਮਾਸੀ ਜੀ, ਇੱਕ ਗੱਲ ਹੈਗੀ ਜੀ, ਇਸ ਗੱਲ ਦੀ ਨਾ ਕਿਤੇ ਭਾਫ ਨਾ ਕੱਢਿਓ, ਨਹੀਂ ਤੇ ਮੇਰੇ ਹਾਲਤ ਬਹੁਤ ਮਾੜੀ ਹੋ ਜਾਣੀ ਇਸ ਘਰ ਦੇ ਵਿੱਚ।
ਤੇ ਤੂੰ ਨਾ ਚਿੰਤਾ ਕਰ, ਮੈਂ ਕਿਤੇ ਕੰਨੋਂ ਕੰਨ ਕਿਸੇ ਨੂੰ ਖਬਰ ਨਹੀਂ ਹੋਣ ਦਊਂਗੀ। ਤੂੰ ਏਦਾਂ ਕਰ, ਤੂੰ ਮੁੰਡਾ ਲਿਆ, ਮੈਨੂੰ ਨਾ ਜ਼ਿਆਦਾ ਚਿਰ ਖਿਲਾਰ, ਕਿ ਕੋਈ ਉੱਠ ਖਲੋਇਆ ਨਾ ਤੇ ਪੁੱਤ ਮੇਰੇ ਤੇ ਚੋਰੀ ਦਾ ਕੇਸ ਪੈਣਾ ਈ ਓ, ਰਾਤ ਵਾ।
ਬਸ ਮਾਸੀ ਜੀ, ਮੈਂ ਹੁਣੇ ਗਈ ਤੇ ਹੁਣੇ ਲੈ ਕੇ ਆਈ। ਛੇਤੀ।
ਹਾਏ ਰੱਬਾ, ਅਜੇ ਤੀਕ ਆਈ ਨਹੀਂ ਆ, ਕਿਤੇ ਮੇਰੇ ਤੇ ਨਾ ਚੋਰੀ ਦਾ ਕੇਸ ਪਵਾ ਦੇ। ਕਿੰਨਾ ਟਾਈਮ ਹੋ ਗਿਆ। ਨੀ ਸ਼ੁਕਰ ਵਾ ਕਿਤੇ ਤੂੰ ਆ ਗਈ ਆ, ਮੈਨੂੰ ਤੇ ਡਰ ਲੱਗਣ ਡਿਆ, ਬਾਹਰ ਵੇ ਹਨੇਰਾ ਕਿੰਨਾ।
ਮਾਸੀ ਜੀ, ਖੜੋਗੇ ਕਾਤੇ ਇਹਨੂੰ?
ਨੀ ਉਹ ਵੇ ਮੁੰਡਾ ਖਿਲਾਰਿਆ ਮੈਂ, ਟੈਨਸ਼ਨ ਕੋਈ ਨਹੀਂ ਆ, ਭਤੀਆ ਵਾ ਮੇਰਾ ਮੇਰੇ ਨਾਲ, ਮੈਂ ਉਹ ਪਿੱਛੇ ਖਿਲਾਰ ਕੇ ਆਈ ਆ। ਫੜਾਉਂਦੇ ਤੂੰ ਇਹਨੂੰ, ਸੁੱਤਾ ਉਹਨਾਂ ਦਾ ਨਾ।
ਧਿਆਨ ਨਾਲ।
ਹਾਏ, ਦਿਨ ਕਿੱਡਾ ਚੜ੍ਹ ਕੇ, ਦਿਲਪ੍ਰੀਤ ਉੱਠ ਕੇ ਤੇ ਬਾਹਰ ਚਲ ਗਿਆ ਈ ਓ ਖਰਿਆ। ਉਹਦਾ ਸਕੂਲ ਦਾ ਟਾਈਮ ਹੋ ਗਿਆ ਈ ਓ ਤੇ ਮੈਨੂੰ ਜਾਗ ਹੀ ਨਹੀਂ ਆਈ ਅੱਜ।
ਮੰਮੀ, ਚਾਹ ਬਣ ਗਈ ਆ, ਪੀ ਲਓ ਤੁਸੀਂ।
ਮੈਂ ਨਾ ਦਿਲਪ੍ਰੀਤ ਨੂੰ ਲੈ ਆਵਾਂ ਬਾਥਰੂਮ ਚ, ਉਹਨੇ ਵੀ ਚਾਹ ਪੀਣੀ ਆ ਤੇ ਨਾਲ ਹੀ ਪੀ ਲਊਗਾ ਸਾਡੇ।
ਚਲੋ ਲੈ ਆਓ। ਲੱਭ ਮਾਤਾ ਦਿਲਪ੍ਰੀਤ ਨੂੰ, ਉਹ ਨਾ ਤੈਨੂੰ ਲੱਭਾ। ਵੇਖ ਆ, ਬਾਥਰੂਮ ਚੋਂ ਵੀ ਸੱਕ ਕੱਢ ਆ। ਦਿਲਪ੍ਰੀਤ ਨੇ ਜਿੱਥੇ ਜਾਣਾ ਸੀ ਨਾ, ਚਲ ਗਿਆ ਉੱਥੇ, ਆਪਣੇ ਅਸਲੀ ਪਿੰਡ।
ਹਾਏ, ਦਿਲਪ੍ਰੀਤ ਇੱਥੇ ਵੀ ਨਹੀਂ ਹੈਗਾ, ਕਿੱਥੇ ਗਿਆ ਦਿਲਪ੍ਰੀਤ? ਨਾ ਕਿਤੇ ਰਸੋਈ 'ਚ ਹੀ ਆ, ਨਾ ਕਿਤੇ ਅੰਦਰ ਹੀ ਆ। ਕਿੱਧਰ ਚਲ ਗਿਆ ਮੁੰਡਾ?
ਪਾਉਣਾ ਪਾਉਣਾ ਪੁੱਤ, ਤੈਨੂੰ ਵੀ ਥੋੜਾ ਜਿਹਾ। ਖਾ ਲਾ, ਖਾ ਲਾ। ਆਹ ਵੀ ਹਰਿਆ ਹਰਿਆ ਪਿਆ, ਖਾ ਲਾ ਮੇਰਾ ਪੁੱਤ ਦਾ। ਖਾ ਲਾ। ਆ ਵੀ ਚੰਗਾ ਕੀਤਾ ਈ ਉਹ। ਪੱਠੇ ਸਾਮੀਂ ਵੱਢ ਲਏ ਆ ਤੇ ਵੱਢੇ ਜੇ ਤੇਲ ਨਹੀਂ ਹੁੰਦੀ ਸਾਮਾਂ ਨੂੰ। ਸਿਰ ਸੇ ਵੱਢੀਏ ਨਾ ਤੇ ਤੇਲ ਬੜੀ ਹੁੰਦੀ, ਨਾ ਡੰਗਰ ਪੱਠੇ ਖਾਂਦੇ ਈ ਉਹ, ਤੇ ਨਾ ਵਿਚਾਰੇ ਮੁੜ ਕੇ ਮੁਸਕ ਜਾਂਦੇ ਪੱਠੇ। ਆ ਜਾ, ਆ ਜਾ ਮੇਰਾ ਪੁੱਤ। ਇੱਕ ਮੀਂਹ ਦਾ ਨਹੀਂ ਪਤਾ ਲੱਗਦਾ, ਝੱਟ ਹੀ ਆ ਜਾਂਦਾ ਵਾ। ਮੁੜ ਕੇ ਪੱਠੇ ਗਿੱਲੇ ਹੋ ਜਾਂਦੇ, ਮੁੜ ਕੇ ਡੰਗਰ ਵਿਚਾਰੇ ਖਾਧੇ ਭੁੱਖੇ ਮਰੇ ਸਾਦੇ। ਆ ਜਾ, ਆ ਜਾ। ਓ ਆ ਜਾ ਗਾ, ਕਿਰਪਾ ਗਾ, ਖਾ ਲਾ, ਮੱਝੀਆਂ ਦੋ ਰੋਗਾਂ ਨੇ ਖਾਣੇ ਆ। ਆ ਜਾ, ਆ ਜਾ। ਮੁੜ ਕੇ ਸਰਦੇ ਵਿਹਲੇ।
ਵੇ ਗੁਰਨਾਮ!
ਕੰਮ ਹੋ ਗਿਆ ਵਾ।
ਵੇ ਗੁਰਨਾਮ, ਹੈ ਕਿਤੇ ਆਵਾਜ਼ ਦਿੰਦਾ ਏ, ਆਪਣੇ ਰੰਗਾਂ ਰਾਜਾਂ ਚ ਉਤਰਿਆ ਵਾ।
ਓ ਮਾਤਾ, ਸਾਰੀ ਗੱਲ ਕਰ ਲਿਆ ਕਰ, ਹੁਣ ਫੇਰ ਲੜ ਪਈ ਆ, ਲਾ ਲਿਆ ਆਡਾ ਨਾ। ਤੈਨੂੰ ਮੈਂ ਕਿੰਨੀ ਆਖਿਆ ਨਾ ਆਡਾ ਲਿਆ ਕਰ, ਉਹ ਤੇ ਬੇਵਕੂਫ ਆ, ਤੂੰ ਵੀ ਨਹੀਂ ਹਟਦੀ ਗਾੜੀ ਉਹਨਾਂ।
ਭਰਾ, ਮੈਂ ਨਾ ਕਿੱਥੇ ਆਡਾ ਲਾਇਆ ਵਾ, ਉਹ ਤੇ ਰਸੋਈ ਚ ਵਾ, ਚਾਹ ਡਈ ਬਣਾਉਣ। ਮੁੰਡਾ ਨਹੀਂ ਲੱਭਣ ਡਿਆ, ਮੈਂ ਸਾਰੇ ਵੇਖ ਲਿਆ ਅੰਦਰ ਬਾਹਰ।
ਤੇ ਡਰਨ ਦੀ ਕੀ ਲੋੜ ਆ, ਮੁੰਡਾ ਕਿਤੇ ਭੱਜਣਾ ਵਾ, ਇੱਥੇ ਹੋਣਾ ਵਾ, ਬਾਹਰ ਖੇਡਣ ਹੁਣ ਚੱਲ ਜਾਣਾ ਗਲੀ 'ਚ ਕਿਤੇ।
ਗਲੀ ਚ ਉਹਨੇ ਬਾਹਰ ਕਿੱਥੇ ਜਾਣਾ, ਮੈਂ ਰੋਜ਼ ਸਵਖਤੇ ਉਹਨੂੰ ਠਾਲਦੀ, ਤਿਆਰ ਕਰਦੀ, ਬੜਾ ਸੋਹਣਾ ਸਕੂਲੇ ਜਾਂਦਾ ਸੀਗਾ ਉਹ।
ਉਹ ਮਾਤਾ ਨੇ ਸਕੂਲੇ ਜਾਣਾ ਉਹਨਾਂ ਨੇ, ਤੇ ਸਕੂਲ ਤੋਂ ਡਰਦਾ ਮਾਰਾ ਅੰਦਰ ਲੁੱਕ ਗਿਆ ਕਿਤੇ, ਜਿਵੇਂ ਪਿੱਛੇ ਵੇਖਣਾ ਬੂਹੇ ਬੂਹੇ ਦੇ। ਹੁਣ ਕਿੱਥੇ ਜਾਣਾ ਉਹਨੇ? ਨਿਆਣਾ ਹੈਗਾ, ਕਿੱਥੇ ਦੂਰ ਜਾ ਸਕਦਾ ਉਹ? ਕਿਤੇ ਨਹੀਂ ਚੱਲ ਚੱਲਿਆ, ਚੰਗਾ ਲੱਭ ਲੈਂਦੇ ਆ, ਤੂੰ ਟੈਨਸ਼ਨ ਲੈ ਜਾ, ਚਾਹ ਚੂਹ ਕਰ ਰਹੀ, ਮੈਂ ਆ ਗਈ ਗਰਮ ਕਰ।
ਚਲ ਆ ਮੇਰੇ ਨਾਲ, ਵੇਖੇਂਗਾ ਤੇ ਫੇਰ ਹੀ ਆ, ਮੈਂ ਤਾਂ ਹੁਣ ਸਾਰੇ ਵੇਖ ਲਿਆ।
ਓਏ ਇੱਕ ਤੂੰ ਘਾਬਰ ਬੜੀ ਛੇਤੀ ਜਾਨੀ ਆ, ਝੱਟ ਹੀ ਭੱਜੀ ਆਈ ਮੇਰੇ ਵੱਲ।
ਘਾਬਰਾਂ ਨਾ ਮੈਂ ਹੁਣ ਕੀ ਕਰਾਂ ਦੱਸ?
ਲੱਭ ਲੈਣ, ਚਲਾ।
ਹਾਏ ਰੱਬਾ, ਮੇਰਾ ਤੇ ਦਿਲ ਘਬਰਾਈ ਜਾਣ ਡਿਆ ਵਾ, ਮੈਂ ਕੀ ਕਰਾਂ?
ਉਹ ਮਾਤਾ ਬਹਿ ਜਾ ਮਾਨਨਾ, ਬੀਪੀ ਨਾ ਵਧਾ ਲਈ। ਜੇ ਬੀਪੀ ਵੱਧ ਗਿਆ ਨਾ ਇਹ ਡਾਕਟਰ ਦੇ ਖਾਣਾ ਪੈਣਾ ਨਹੀਂ, ਇਹ ਹਸਪੀਟਲ ਖਾਣਾ ਪੈਣਾ, ਮੰਜਾ ਫੇਰ ਤੂੰ ਮੰਨ ਲੈਣਾ। ਬਹਿ ਜਾ ਕਮਣ। ਪਰਮਜੀਤ ਪਾਣੀ ਲੈ ਗਿਆ ਮਾਤਾ ਲਈ। ਉਹ
ਗੁਰਨਾਮ, ਦੁਖੀ ਤੇ ਮੈਂ ਅੱਗੇ ਬੜੀ ਹਾਂ, ਹੁਣ ਮੇਰੀ ਹੋਰ ਆ ਬਿਪਤਾ ਪੈ ਗਈ ਮੈਨੂੰ। ਅੱਗੇ ਉਹ ਨਹੀਂ ਉੱਠਣ ਡਈ, ਹੁਣ ਮੈਨੂੰ ਆ ਨਵੀਂ ਬਿਪਤਾ ਪੈ ਗਈ ਆ।
ਮਾਤਾ ਤੇ ਮੈਂ ਕੋਈ ਨਹੀਂ ਬਿਪਤਾ ਪੈਂਦੀ, ਦਿਮਾਗ ਠੰਡਾ ਰੱਖ ਚੰਗਾ। ਉਹ ਤੈਨੂੰ ਸੁਣਿਆ ਪਾਣੀ ਲਿਆ, ਬਾਹਰ ਤੇ ਧਿਆ ਮਰ ਜੇ, ਇਹਨੇ ਅੰਦਰ ਵੜੀ ਨਾ ਰਸੋਈ ਜੀ।
ਹਾਏ ਆ ਗਈ ਆ ਰਸੋਈ 'ਚ। ਨਿਆਣਿਆਂ ਸਕੂਲੇ ਜਾਣਾ ਹੁੰਦਾ, ਕੋਈ ਸਵੇਰੇ ਸਵੇਰੇ ਦਾਲ ਸਬਜ਼ੀ ਨਹੀਂ ਬਣਾਉਣੀ? ਤੁਹਾਨੂੰ ਤੇ ਆਪੋ ਆਪਣੀ ਹੁੰਦੀ ਆ। ਹਾਂ, ਕੀ ਇਹਨੂੰ ਕੀ ਹੋ ਗਿਆ?
ਇਹ ਬੁੜੀ ਭਾਵੇਂ ਟੈਕ ਨਾ ਮਰ ਜੇ, ਪਾਣੀ ਦਾ ਇਹਨੂੰ।
ਹੁਣ ਇਹ ਤੇ ਚੰਗੀ ਭਲੀ ਸੀਗੀ, ਮੇਰੇ ਲਾਗੋਂ ਗਈ।
ਮੁੰਡਾ ਲੱਭਣ ਡਿਆ ਸਵੇਰ ਦਾ, ਆਖਣੀ ਮੰਮੀ ਕਹਿੰਦੀ ਮੈਂ ਨਾ ਸੁੱਤਾ ਸੀ, ਮੈਂ ਪੱਠੇ ਪਾਉਣ ਚੱਲ ਗਿਆ, ਉਹ ਫਿਰ ਉੱਠ ਕੇ ਬਾਹਰ ਚਲ ਗਿਆ ਨਿਆਣਾ।
ਕਵਲ ਦਾ ਮੁੰਡਾ?
ਆਹੋ।
ਉਹਨੇ ਕਿੱਥੇ ਜਾਣਾ ਸੀਗਾ?
ਉਹ ਤੇ ਮੈਂ ਮਾਤਾ ਆਖਣਾ ਵੀ ਇੱਥੇ ਬਾਹਰ ਲੁੱਕ ਗਿਆ ਨਾ ਕਿਤੇ, ਬੂਹਾ ਖੁੱਲਾ ਹੈ ਬਾਹਰਲਾ।
ਜਾਓ ਜਾਓ, ਤੁਸੀਂ ਵੇਖ ਕੇ ਆਓ।
ਮੈਂ ਵੇਣਾ, ਤੂੰ ਟੈਨਸ਼ਨ ਲੈ ਵੇਣਾ, ਮੈਂ ਬਾਹਰ ਇੱਥੇ ਹੋਣਾ, ਕਿਤੇ ਨੀ ਜਾਂਦਾ ਉਹ।
ਮੰਮੀ, ਦਿਲਪ੍ਰੀਤ ਤੇ ਤੁਹਾਡੇ ਨਾਲ ਸੁੱਤਾ ਸੀ ਤੇ ਫੇਰ ਕਿੱਥੇ ਚਲ ਗਿਆ?
ਪਰਮਜੀਤ, ਮੈਂ ਤਾਂ ਜਦੋਂ ਉੱਠੀ ਕਬਲ ਵੱਲ ਵੀ ਵੇਖਿਆ, ਮੈਂ ਤਾਂ ਸਾਰੇ ਵੇਖਿਆ, ਇੱਥੋਂ ਮੂੰਹ ਮਾੜਾ ਜਿਹਾ ਧੋਤਾ, ਰਸੋਈ 'ਚ ਵੇਖ ਕੇ ਆਈ, ਬਾਥਰੂਮ 'ਚ ਵੇਖ ਕੇ ਆਈ, ਨਹੀਂ ਮੇਰੇ ਕਿਤੇ ਨਜ਼ਰ ਹੀ ਪਿਆ। ਮੈਨੂੰ ਨਹੀਂ ਪਤਾ ਲੱਗਾ ਸੁੱਤੀ ਪਈ ਨੇ ਮੇਰੇ ਨਾਲ ਕੀ ਬਣ ਗਿਆ ਤੇ ਕੀ ਨਹੀਂ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਚੱਲ ਕੋਈ ਗੱਲ ਨਹੀਂ, ਲੱਭ ਜਾਂਦਾ ਵਾ। ਗਏ ਆ ਨਾ ਉਹ ਵੇਖਣ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਲੱਭ ਜਾਣਾ ਵਾ ਉਹਨੇ, ਕਿਤੇ ਨਹੀਂ ਜਾਂਦਾ, ਇੱਥੇ ਕਿਤੇ ਹੋਣਾ ਵਾ, ਜਾਂ ਹੋ ਸਕਦਾ ਵਾ ਉਹ ਚਾਚੇ ਤਾਇਆਂ ਦੇ ਘਰ ਨਾਲ ਖੇਡਣ ਚਲ ਗਿਆ ਹੋਵੇ। ਤੁਹਾਨੂੰ ਪਤਾ ਵਾ ਨਿਆਣਿਆਂ ਨਾਲ ਖੇਡਣ ਦਾ ਨਾ ਉਹਨੂੰ ਸ਼ੌਂਕ ਬੜਾ ਵਾ।
ਨਹੀਂ ਤਾਂ ਇਹਨੂੰ ਵੀ ਪਰਮਜੀਤ ਸਾਰਾ ਪਤਾ, ਮੇਥੋਂ ਬਗੈਰ ਤਾਂ ਮਿੰਟ ਨਹੀਂ ਰਹਿੰਦਾ। ਇੱਕੋ ਮੈਂ ਆਵਾਜ਼ ਮਾਰਦੀ ਨਹੀਂ ਤਾਂ ਉੱਠ ਖਲੋਂਦਾ ਹੁੰਦਾ ਸੀਗਾ ਉਸੇ ਵੇਲੇ ਮੇਰੇ ਨਾਲ ਹੀ।
ਮੰਮੀ, ਪਤਾ ਤੇ ਮੈਨੂੰ ਵੀ ਹੈਗਾ ਵਾ, ਪਰ ਨਿਆਣੇ ਜਿਹੜੇ ਹੁੰਦੇ ਨਾ ਲਾਈ ਲੱਗ ਹੁੰਦੇ ਆ। ਕੀ ਪਤਾ ਵਾ ਉਹਨੇ ਬਾਹਰ ਝਾਤੀ ਮਾਰੀ ਹੋਵੇ, ਕੋਈ ਚਾਚੇ ਤਾਏ ਦਾ ਨਿਆਣਾ ਟੱਕਰ ਗਿਆ ਹੋਵੇ ਤੇ ਉਹਦੇ ਨਾਲ ਖੇਡਦਾ ਖੇਡਦਾ ਚੱਲ ਗਿਆ ਹੋਵੇ। ਉਹ ਗਏ ਆ ਨਾ ਵੇਖਣ ਤੇ ਲੱਗ ਜਾਂਦਾ ਵਾ ਪਤਾ।
ਇੱਧਰ ਕਿਤੇ ਨੀ ਦਿਖ ਡਿਆ, ਇੱਧਰ ਆਇਆ ਵੀ ਨਹੀਂ ਲੱਗਦਾ। ਇੱਧਰ ਕਿਤੇ ਇਕੱਲੇ ਸਦਾਈ ਨਹੀਂ ਆਉਣਾ ਸੀ। ਅੱਗੇ ਥੋੜਾ ਨਿਆਣੇ ਦੌੜ ਲਾਉਂਦੇ ਨੇ, ਉਹਨਾਂ ਚੱਲ ਜਾਂਦਾ ਖੇਡਣ ਨਿਆਣੇ ਨਿੱਕੇ ਨਾਲ। ਅੱਜ ਉਹ ਵੀ ਨਹੀਂ ਆਏ, ਹੁੰਦਾ ਇੱਥੇ ਹੋਣਾ ਸੀ। ਸ਼ਦਾਈ ਕੇ ਪਾਸੇ ਤੁਰਨ ਗਿਆ, ਮੂੰਹ ਚੁੱਕ ਕੇ ਹੈ ਵੀ ਨਿਆਣਾ ਵਾ। ਅੱਜ ਕੱਲ ਨਿਆਣੇ ਵੀ ਚੁੱਕੀ ਜਾਂਦੇ ਦੱਸਦੇ, ਹੋਰ ਨਾ ਬਿਪਤਾ ਪਾਵੇ ਬੈਠਿਆਂ ਬੈਠਿਆਂ ਕੋਈ, ਉਧਰ ਸਾਡੀ ਮਾਈ ਭੈਣ ਟੈਕ ਨਾ ਮਰ ਜੇ।
ਪਰਮਜੀਤ, ਤੂੰ ਹੀ ਵੇਖ ਕੇ ਆ। ਹਾਂ, ਗੁਰਨਾਮ ਤੇ ਹਲੇ ਤੱਕ ਨਹੀਂ ਆਇਆ, ਮੇਰੀਆਂ ਤਾਂ ਲੱਤਾਂ ਕੰਬੀ ਜਾਂਦੀਆਂ ਵਾ, ਮੈਂ ਦੱਸ ਕੀ ਕਰਾਂ?
ਚੱਲ ਵੇਨੀ। ਮੰਮੀ, ਆ ਗਏ ਤੁਸੀਂ?
ਹੈ ਨਹੀਂ ਕਿਤੇ ਵੀ, ਮੈਂ ਤੇ ਪਿੰਡ ਵਾਲੇ ਵੇਖ ਆਇਆ, ਅੱਡੇ ਵਾਲੇ ਵੇਖ ਆਇਆ, ਨਾ ਉਹ ਨਿਆਣੇ ਆਏ ਖੇਡਣ ਆਏ, ਜੇ ਖੇਡਣ ਜਾਂਦੇ ਅੱਡੇ ਚੜੀ ਨਿਆਣੇ ਸੂਏ ਤੇ, ਅੱਜ ਉਹ ਵੀ ਨਹੀਂ ਆਏ।
ਹਾਂ ਹਾਂ ਹਾਂ।
ਕੋਈ ਚਰੀ ਪਰਿੰਦਾ ਨਹੀਂ ਆ, ਪਤਾ ਨੀ ਕਿੱਥੇ ਚਲ ਗਿਆ ਸਦਾਈ, ਕਿਤੇ ਉਹ ਮੂੰਹ ਚੁੱਕ ਕੇ ਤੁਰ ਪਿਆ ਅੱਗੇ ਪਾਸੇ ਨਿਆਣਾ ਹੈਗਾ ਵਾ।
ਮੰਮੀ, ਤੁਸੀਂ ਕਿਉਂ ਰੋਂਦੇ ਹੋ?
ਉਹ ਮਾਤਾ ਚੁੱਪ ਕਰ, ਲੱਭ ਜੂਗਾ ਕੋਈ ਨਹੀਂ।
ਲੱਭ ਜਾਣਾ ਵਾ ਨੇ, ਟੈਨਸ਼ਨ ਕਿਉਂ ਲੈਂਦੇ ਹੋ? ਇੱਥੇ ਕਿਤੇ ਹੋਣਾ ਵਾ।
ਓ ਹਾਏ।
ਪਰਮਜੀਤ, ਤੂੰ ਤੇ ਨਹੀਂ ਲੱਭ ਜਾਣਾ। ਮੇਰੀ ਧੀ ਜਦੋਂ ਉੱਠੂਗੀ, ਮੈਂ ਉਹਨੂੰ ਕੀ ਦੱਸੂ, ਪੁੱਛੂ ਮੁੰਡੇ ਨੂੰ ਤੇ ਕੀ ਆਖੂ ਮੈਨੂੰ, ਤੂੰ ਸਾਂਭ ਨਹੀਂ ਸਕੀ ਮੇਰਾ ਪੁੱਤ, ਮੈਨੂੰ ਦੇ ਜਿੱਥੋਂ ਮਰਜ਼ੀ, ਮੈਂ ਕਿੱਥੋਂ ਦਊਂਗੀ ਉਹਨੂੰ?
ਹੋ ਹਾਏ ਮੰਮੀ, ਨਾ ਰੋ ਤੁਸੀਂ, ਤੁਸੀਂ ਆਪ ਮੰਜੇ ਤੇ ਪੈ ਜਾਣਾ। ਅੱਗੇ ਇੱਕ ਤੇ ਮੰਜੇ ਤੇ ਪਈ ਆ, ਜੇ ਤੁਸੀਂ ਵੀ ਮੰਜੇ ਤੇ ਡਿੱਗ ਗਏ ਤਾਂ ਅਸੀਂ ਕੀ ਕਰਾਂਗੇ? ਕਿੱਥੋਂ ਇੰਨਾ ਪੈਸਾ ਲਾਉਣਾ ਉਹਦੇ ਇਲਾਜ ਲਈ? ਤੇ ਸਾਡੇ ਕੋਲ ਕੱਖ ਨਹੀਂ ਹੈਗਾ। ਹੌਸਲਾ ਰੱਖੋ, ਉਹਨੇ ਲੱਭ ਜਾਣਾ ਵਾ, ਕਿਤੇ ਨਹੀਂ ਗਿਆ ਉਹ।
ਤੂੰ ਤੇ ਪਰਮਜੀਤ ਮੈਨੂੰ ਹੌਸਲਾ ਦਿੰਦੀ, ਮੈਨੂੰ ਨਹੀਂ ਹੌਸਲਾ ਆਉਂਦਾ।
ਪਰ ਮੈਨੂੰ ਇੱਕ ਗੱਲ ਸਮਝ ਲੱਗੀ।
ਮੇਰੀਆਂ ਅੰਦਰਾਂ ਨੂੰ ਪੁੱਛ ਕੇ ਵੇਖ ਕੀ ਬਣ ਡਿਆ ਮੇਰੇ ਨਾਲ।
ਮਾਤਾ, ਚੁੱਪ ਵੀ ਕਰ ਹੁਣ ਇੱਕ ਮਿੰਟ। ਮੇਰੀ ਗੱਲ ਸੁਣ ਪਰਮਜੀਤ, ਇਹ ਮੁੰਡਾ ਗਾਂਹ ਪਿਛਾਂਹ ਕਰਨ ਚ ਤੇਰੀ ਕੋਈ ਚਾਲ ਤੇ ਨਹੀਂ ਆ?
ਲੈ ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡੇ ਓ, ਹੱਦ ਹੀ ਹੋ ਗਈ ਤੁਹਾਡੇ ਵਾਲੀ। ਇੱਕ ਬੰਨੇ ਮੈਂ ਟੈਨਸ਼ਨ 'ਚ ਪਈ ਆ ਵੀ ਨਿਆਣਾ ਗਿਆ ਕਿੱਥੇ ਆ, ਤੇ ਤੁਸੀਂ ਘਰ ਦੇ ਬੰਦਿਆਂ ਤੇ ਸ਼ੱਕ ਕਰੀ ਜਾਂਦੇ ਈ ਓ। ਮੰਮੀ, ਮੈਨੂੰ ਇਹ ਦੱਸੋ ਵੀ ਰਾਤ ਨੂੰ ਤੇ ਉਹ ਤੁਹਾਡੇ ਨਾਲ ਸੌਂਦਾ ਵਾ, ਤੇ ਹੁਣ ਉਹ ਕਿੱਥੇ ਚਲ ਗਿਆ? ਤੁਹਾਨੂੰ ਕੁਝ ਨਹੀਂ ਪਤਾ?
ਸ਼ੁਕਰ ਕਰ ਤੇਰਾ ਹੱਥ ਹੋਏ ਨਾ, ਜੇ ਕਿਤੇ ਮਾੜਾ ਮੋਟਾ ਇੰਚ ਵੀ ਤੇਰਾ ਹੱਥ ਹੋਇਆ ਨਾ ਗਾਇਬ ਕਰਨ ਮੁੰਡਾ, ਫੇਰ ਆਪਣਾ ਹਿਸਾਬ ਲਾ ਲਈ, ਆਪਣਾ ਪੜਿਆ ਵਿਚਾਰ ਲਈ, ਮੇਰੇ ਤੋਂ ਬੁਰਾ ਕੋਈ ਨਹੀਂ। ਅੱਗੇ ਤੂੰ ਵੱਜਣ ਦੀ, ਹੁਣ ਨਹੀਂ ਤੂੰ ਵੱਜਦੀ ਮੇਰੇ ਕੋ।
ਮੈਂ ਨੀ, ਹੱਦ ਹੀ ਹੋ ਗਈ ਤੁਹਾਡੇ ਵਾਲੀ। ਕਹਿੰਦੇ ਆ ਨਾ ਕਿ ਸਿਆਣਾ ਬੰਦਾ ਘਰ ਦਾ ਜਿੰਦਾ ਹੁੰਦਾ ਵਾ, ਸਿਆਣੇ ਬੰਦੇ ਨੂੰ ਸਾਰਾ ਪਤਾ ਹੁੰਦਾ ਵਾ, ਰਾਤ ਸੌਂਦੇ ਨਹੀਂ ਸਿਆਣਾ ਬੰਦਾ। ਤੇ ਆਹ ਕੀ ਹੋਇਆ? ਸਿਆਣੇ ਬੰਦੇ ਦੇ ਸੁੱਤਿਆਂ ਹੀ ਨਿਆਣਾ ਗਾਇਬ ਹੋ ਗਿਆ। ਉਹ ਦੱਸ ਮੈਂ ਲੈ ਗਈ ਆ? ਸਵੇਰੇ ਜਿੰਦਾ ਤੇ ਗੇਟ ਦਾ ਤੁਸੀਂ ਖੋਲਿਆ ਉੱਠ ਕੇ, ਤੇ ਨਿਆਣਾ ਮੈਂ ਲੁਕਾ ਲਿਆ ਵਾ? ਨਿਆਣਾ ਕੰਧ ਟੱਪ ਕੇ ਚਲ ਗਿਆ ਵਾ?
ਉਹ ਚੁੱਪ ਕਰ, ਚੁੱਪ ਕਰ, ਸਿਆਣੇ ਦਾ ਉੱਥੇ ਕੋਈ ਮੁੱਲ ਨਹੀਂ ਆ। ਹੁਣ ਕਲਯੁਗ ਦਾ ਪਹਿਰਾ ਵਾ, ਜਿਹੜਾ ਬੇਈਮਾਨ ਤੇ ਕਪਟ ਬੰਦਾ ਨਾ, ਉਹਦੀ ਸਰਦਾਰੀ ਅੱਜ ਕੱਲ। ਇੱਥੇ ਭਲੇ ਮਾਨਸ ਬੰਦੇ ਜ਼ਮਾਨੇ ਹੈਗਾ ਸਦਰ ਮੈਂ ਜਿੰਨਾ ਚੁੱਪ ਕੀਤੀ ਨਾ, ਓਨੇ ਲੋਕ ਉੱਤੇ ਚੜ੍ਹਦੇ ਆ, ਓਨੀਆਂ ਗਲਤੀਆਂ ਵੱਧ ਕਰਦੇ ਆ।
ਉਹ ਲੋਕ ਹੋਣਗੇ ਜਿਹੜੇ ਗਲਤੀਆਂ ਵੱਧ ਕਰਦੇ ਈ ਓ। ਮੈਂ ਤਾਂ ਤੁਹਾਡੀ ਆਪਣੀ ਆ, ਮੈਂ ਕੋਈ ਬਗਾਨੀ ਥੋੜੀ ਆ। ਮੈਂ ਇਸ ਘਰ ਬਾਰੇ ਕਿਉਂ ਬੁਰਾ ਸੋਚਣਾ ਵਾ? ਨਾਲੇ ਉਹਦੇ ਮਾਸੂਮ ਨਾਲ ਮੇਰਾ ਕੀ ਵੈਰ ਆ?
ਤੂੰ ਨਹੀਂ ਵੱਧਦੀ ਕਿਸੇ ਨੂੰ, ਜੇ ਮਾਸੂਮ ਹੋਵੇ ਭਾਵੇਂ ਵੱਡਾ ਹੋਵੇ, ਉਹਦੀ ਅੰਦਰ ਮੰਜੇ ਤੇ ਪਈ ਨਾ, ਉਹ ਵੀ ਤੇਰੀ ਦੇਣ ਆ, ਤੇਰੇ ਦਿਮਾਗ ਦੀ ਖੋਜ ਹੋਵੀ। ਉਹ ਤੂੰ ਦਿਮਾਗ ਦੇ ਖੋਜਾਂ ਨਾ ਕਰਦੀ, ਉਹ ਅੰਦਰ ਕੁੜੀ ਨਹੀਂ ਪੈਣੀ ਅੱਜ।
ਹੱਦ ਹੋ ਗਈ ਆ, ਬਾਰ-ਬਾਰ ਇੱਕੋ ਗੱਲ ਮੇਰੇ ਦੁਆਲੇ ਇਲਜ਼ਾਮ ਲਾਈ ਜਾਂਦੇ। ਕੁੜੀ ਤੇ ਤੁਹਾਡੀ ਪੌੜੀਆਂ ਤੋਂ ਡਿੱਗੀ ਆ, ਉਹਨੇ ਉੱਠ ਕੇ ਦੱਸਿਆ ਵੀ ਮੈਨੂੰ ਭਰਜਾਈ ਨੇ ਸੁੱਟਿਆ ਵਾ। ਕੋਈ ਨਾ ਅਕਲ ਨੂੰ ਹੱਥ ਮਾਰਿਆ ਕਰੋ ਤੁਸੀਂ, ਕੋਈ ਧਿਆਨ ਰੱਖਿਆ ਕਰੋ ਵੀ ਮੇਰੀ ਘਰ ਵਾਲੀ ਆ, ਮੈਂ ਕਿਹਦੇ ਤੇ ਇਲਜ਼ਾਮ ਲਾਉਣ ਡੇ ਆ।
ਚੱਲ।
ਅੱਜ ਤੁਸੀਂ ਆਪਣੀ ਮਾਂ ਦੇ ਸਾਹਮਣੇ ਆ ਸਾਰਾ ਕੁਝ ਕਹੀ ਜਾਂਦੇ ਈ ਓ, ਤੇ ਭਲਕੇ ਇਹਨੇ ਮੈਨੂੰ ਮਿਹਣੇ ਨਹੀਂ ਮਾਰਨੇ।
ਹਾਏ ਵੇ ਰੱਬਾ, ਬਸ ਕਰੋ, ਤੂੰ ਵੀ ਚੁੱਪ ਕਰ ਜਾ, ਤੂੰ ਵੀ ਪੁੱਤ ਚੁੱਪ ਕਰ ਜਾ। ਇਹ ਤੁਹਾਡੇ ਕਲੇਸ਼ ਨੇ ਪਤਾ ਨਹੀਂ ਕੀ ਕਰਨਾ। ਅੱਗੇ ਇੱਥੇ ਬੜਾ ਕੁਝ ਬਣ ਗਿਆ ਵਾ, ਇਹ ਕਲੇਸ਼ ਲੈ ਕੇ ਮੈਨੂੰ ਬਹਿ ਗਿਆ ਵਾ। ਚੱਲ ਅਸੀਂ ਚੱਲੀਏ ਉੱਥੇ ਥਾਣੇ, ਰਿਪੋਰਟ ਲਿਖ ਕੇ ਦੇ ਆਈਏ। ਭਲਕੇ ਕਿੱਥੋਂ ਮੈਂ ਪੁੱਤ ਲੱਭਣਾ, ਕਿੱਥੋਂ ਦੇਣਦਾਰ ਮੈਂ ਬਣਨਾ ਉਹਦੀ?
ਚਲੋ ਆਓ ਫਿਰ, ਆ ਗਏ ਆਪਾਂ ਥਾਣੇ ਰਿਪੋਰਟ ਲਿਖਾਏ, ਚੰਗਾ।
ਗੁਰਨਾਮ, ਗਾਂਹ ਤੋਰ ਲਾ ਹੁਣ, ਤੂੰ ਇੱਥੇ ਡੱਕ ਲਿਆ ਵਾ।
ਉਹ ਮਾਤਾ, ਥਾਣੇ ਤੇ ਚੱਲੇ ਆਪਾਂ, ਨਾ ਤੇ ਮੁੰਡੇ ਦੀ ਫੋਟੋ ਲਈ ਤੇ ਨਾ ਫੋਨ ਹੀ ਲਿਆ, ਘਰੇ ਰਹਿ ਗਿਆ ਫੋਨ ਵੀ। ਫੋਨ ਲੈ ਆਈਏ ਜਾ।
ਪਹਿਲਾਂ ਕਿ ਲੈ ਕੇ ਤੁਰਿਆ ਹਾਂ ਘਰੋਂ?
ਮੈਨੂੰ ਪਤਾ ਹੁਣ ਮੈਂ ਕਾਹਲੀ ਕਾਹਲੀ ਚ ਆ ਗਿਆ। ਉਹ ਸਾਡੇ ਕੋਲ ਸਬੂਤ ਤਾਂ ਫੇਰ ਹੀ ਵਿਖਾ ਲਾਂਗੇ। ਜੇ ਫੋਨ ਹੁੰਦਾ, ਫੋਨ 'ਚ ਫੋਟੋ ਹੈਗੀ ਜਾਂ ਫੋਨ ਵਿਖਾ ਦਿੰਦਾ, ਉਹ ਵੀ ਘਰ ਰਹਿ ਗਿਆ।
ਮੈਨੂੰ ਇੱਥੇ ਰਹਿਣ ਦੇ ਨੂੰ, ਇੱਧਰ ਕਿੱਧਰ ਤੋਂ ਮੋੜ ਲਿਆ ਵਾ? ਇੱਥੋਂ ਕੋਈ ਨਹੀਂ ਗਾ ਲੈ ਜਾਂਦਾ ਇਹਨੂੰ।
ਚੱਲ ਬਾਬਾ, ਲਾਤਾ ਲੈ। ਚੱਲ।
ਹੈਲੋ।
ਹੈਲੋ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਵਧੀਆ ਵਧੀਆ ਆਪਣਾ ਵੀ।
ਮਾਸੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂਜੀ, ਦੱਸੋ।
ਉਹ ਨਾ ਦਿਲਪ੍ਰੀਤ ਲੱਭਣ ਨਹੀਂ ਡਿਆ ਉਹਨਾਂ ਨੂੰ ਘਰ, ਤੇ ਉਹ ਨਾ ਮਾਂ ਪੁੱਤ ਚੱਲ ਗਏ ਆ ਥਾਣੇ ਰਪਟ ਲਿਖਾਉਣ।
ਅੱਛਾ।
ਤੇ ਹੋ ਸਕਦਾ ਵਾ ਉਹ ਤੁਹਾਡਾ ਵੀ ਨਾਂ ਵਿੱਚ ਲਿਖਾਉਣ। ਮੇਰੇ ਤੇ ਤੇ ਉਹਨਾਂ ਨੂੰ ਸ਼ੱਕ ਹੈਗਾ ਹੈਗਾ, ਪਰ ਉਹਨਾਂ ਨੂੰ ਇੰਨਾ ਪਤਾ ਵਾ ਵੀ ਇਹਨੇ ਮੰਨਣਾ ਨਹੀਂ ਹੈਗਾ ਤੇ ਨਾ ਮੈਂ ਮੰਨੂਗੀ। ਮੈਨੂੰ ਮਨਾਉਣਾ ਨਾ ਥੋੜਾ ਜਿਹਾ ਔਖਾ ਵਾ ਉਹਨਾਂ ਵਾਸਤੇ।
ਪੁੱਤ, ਤੂੰ ਮੇਰੀ ਟੈਨਸ਼ਨ ਨਾ ਲੈ, ਤੂੰ ਇੱਧਰ ਦਾ ਖਿਆਲ ਰੱਖੀਂ। ਤੇ ਨਾਲੇ ਰਹੀ ਗੱਲ ਦਿਲਪ੍ਰੀਤ ਦੀ, ਮੈਂ ਉਹਨੂੰ ਗਾਂਹ ਪਿਛਾਂਹ ਕਰ ਲੈਣਾ ਵਾ। ਜੇ ਪੁਲਿਸ ਲੈ ਵੀ ਆਉਣਗੇ, ਜਦੋਂ ਮੇਰੇ ਘਰੋਂ ਲੱਭਾ ਨਾ ਕੁਛ ਤੇ ਕੀ ਕਰ ਲੈਣਗੇ ਇੱਥੇ ਆਣ ਕੇ? ਤੇ ਮੇਰੇ ਤੇ ਉਹਨਾਂ ਨੂੰ ਸ਼ੱਕ ਨੀ ਗਾ ਹੋਣਾ।
ਮਾਸੀ ਜੀ, ਇਹ ਤੇ ਗੱਲ ਤੁਹਾਡੀ ਠੀਕ ਆ, ਪਰ ਇੱਕ ਗੱਲ ਹੋਰ ਵਾ। ਆ ਜਿਹੜੀ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ ਆ ਨਾ, ਇਸ ਗੱਲ ਨੂੰ ਨਾ ਕਿਤੇ ਗਾਂਹ ਨਾ ਲੀਕ ਹੋਵੇ। ਤੇ ਦੂਜੀ ਗੱਲ ਇਹ ਵੀ ਜਿਹੜੇ ਫੋਨ ਨੰਬਰ ਆ ਨਾ, ਉਹ ਡਿਲੀਟ ਕਰ ਦਿਓ। ਇਧਰੋਂ ਮੈਂ ਵੀ ਡਿਲੀਟ ਕਰ ਦੂੰਗੀ ਤੇ ਇਧਰੋਂ ਤੁਸੀਂ ਵੀ ਡਿਲੀਟ ਕਰ ਦਿਓ।
ਪੁੱਤ, ਤੂੰ ਚਿੰਤਾ ਕਿਉਂ ਕਰਦੀ ਆ? ਮੈਂ ਗੁਰਮੀਤ ਕੋਲ ਡਿਲੀਟ ਕਰਾ ਦੇਣੇ ਆ। ਤੇ ਨਾਲੇ ਮੇਰੀ ਗੱਲ ਸੁਣ, ਆਹ ਜਿਹੜੀ ਮੰਜੇ ਤੇ ਪਈ ਆ ਨਾ, ਮੇਰੀਆਂ ਹੱਦੋਂ ਵੱਧ ਮਿੰਨਤਾਂ ਉਦਣ ਕੱਢੀਆਂ ਸੀ ਵੀ ਮੇਰਾ ਪੋਤਾ ਇੱਥੇ ਛੱਡ ਜਾ ਮੇਰੇ ਕੋਲ ਤੇ ਮੈਂ ਆਪੇ ਉਹਦਾ ਖਿਆਲ ਰੱਖਾਂਗੀ, ਪਰ ਨਾ, ਇਹ ਮੰਨੀ ਨਹੀਂ। ਫਿਰ ਤੇਰੀ ਸੱਸ ਦੇ ਮੈਂ ਕਿੰਨੇ ਤਰਲੇ ਲਏ ਤੇਰੇ ਘਰੇ ਆ ਕੇ, ਇਹ ਵੀ ਨੇ ਮੇਰੀ ਨਾ ਮੰਨੀ। ਤੇ ਆਂਹਦੇ ਹੁੰਦੇ ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤੇ ਫਿਰ ਮੈਂ ਟੇਢੀ ਵੀ ਕਰਨ ਜਾਣਦੀ ਆ। ਇਹਨਾਂ ਨੇ ਮੈਨੂੰ ਇਹ ਕੰਮ ਕਰਨ ਲਈ ਮਜਬੂਰ ਕੀਤਾ ਵਾ, ਨਹੀਂ ਤੇ ਮੈਂ ਕੰਮ ਕਰਨਾ ਨਹੀਂ।
ਚਲੋ ਮਾਸੀ ਜੀ, ਜੋ ਵੀ ਹੋਇਆ ਨਾ ਠੀਕ ਹੋਇਆ ਵਾ। ਬਾਕੀ ਇੱਥੋਂ ਦੀ ਨਾ ਮੈਂ ਤੁਹਾਨੂੰ ਖਬਰ ਮਿੰਟ ਮਿੰਟ ਤੇ ਦਿੰਦੀ ਰਹੂੰਗੀ ਵੀ ਕੀ ਹੋਇਆ ਵਾ ਤੇ ਕੀ ਹਿਸਾਬ ਕਿਤਾਬ ਆ। ਹੁਣ ਮੈਂ ਨਾ ਫੋਨ ਰੱਖਦੀ ਆ, ਮੈਂ ਬਸ ਤੁਹਾਨੂੰ ਇਹੋ ਹੀ ਦੱਸਣਾ ਸੀਗਾ।
ਚੱਲ ਠੀਕ ਆ, ਬਸ ਤੂੰ ਇੱਧਰ ਦਾ ਧਿਆਨ ਰੱਖ, ਇੱਧਰ ਦਾ ਮੈਂ ਆਪੇ ਸਾਂਭ ਲੈਣਾ ਵਾ।
ਚਲੋ ਠੀਕ ਆ ਮਾਸੀ ਜੀ।
ਹਾਂ, ਚੱਲ ਠੀਕ ਆ।
ਓਕੇ। ਲੈ ਹਾਂ, ਆਹ ਤੇ ਬਣ ਗਈ ਗੱਲ। ਲੱਭਦੇ ਫਿਰਨ ਮੁੰਡਾ, ਉਹ ਨਾ ਲੱਭਾ ਹੁਣ।